ਬਚਪਨ ਤੋਂ ਹੀ ਅਮਰੀਕਾ ਦੀ ਰਹਿਣ ਵਾਲੀ Alyssa carson ਇੱਕ ਐਸੇ ਮਿਸ਼ਨ ਦੀ ਤਿਆਰੀ ਕਰ ਰਹੀ ਹੈ, ਜਿਸ ਦੇ ਅਨੁਸਾਰ ਇਸ ਨੇ ਇਸ ਧਰਤੀ ਨੂੰ ਹਮੇਸ਼ਾ ਦੇ ਲਈ ਛੱਡ ਕੇ ਮੰਗਲ ਗ੍ਰਹਿ ਤੇ ਜਾਣਾ ਹੈ। ਬਾਈ ਮਾਰਚ ਦੋ ਹਜ਼ਾਰ ਇੱਕ ਨੂੰ ਜੰਮੀ ਐਲੀਸਾ ਨੇ ਮਹਿਜ ਤਿੰਨ ਸਾਲ ਦੀ ਉਮਰ ਦੇ ਵਿੱਚ ਹੀ ਮੰਗਲ ਤੇ ਜਾਣ ਦਾ ਸੁਪਨਾ ਦੇਖਿਆ ਅਤੇ ਛੋਟੀ ਜਿਹੀ ਉਮਰ ਤੋਂ ਹੀ ਉਸਨੇ ਫੈਸਲਾ ਕਰ ਲਿਆ ਸੀ ਕਿ ਉਹ ਲਾਲ ਗ੍ਰਹਿ ਜਾਂ ਮੰਗਲ ਦੀ ਧਰਤੀ ਤੇ ਕਦਮ ਰੱਖੇਗੀ। ਉਸ ਦੇ ਪਿਤਾ ਬਰਟ ਕਾਰਸਨ ਵੀ ਆਪਣੀ ਬੱਚੀ ਦਾ ਇਹ ਸੁਪਨਾ ਪੂਰਾ ਹੁੰਦਾ ਦੇਖਣਾ ਚਾਹੁੰਦੇ ਹਨ ਤੇ ਉਹ ਉਸ ਦਾ ਹਰ ਕਦਮ ਤੇ ਸਾਥ ਦਿੰਦੇ ਨੇ। ਨੌਂ ਸਾਲ ਦੀ ਉਮਰ ਤੋਂ ਹੀ ਐਲੀਸਾ ਨੇ nasa ਦੇ ਪੁਲਾੜ ਸੈਂਟਰਾਂ ਤੋਂ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ ਸੀ ਤੇ ਹੁਣ ਤੱਕ ਉਹ nasa ਦੇ ਸਾਰੇ ਚੌਦਾਂ ਸੈਂਟਰਾਂ ਵਿੱਚ ਵਿਜ਼ਿਟ ਕਰਨ ਤੋਂ ਬਾਅਦ ਉਸਨੇ ਆਸਟ੍ਰੋਬਾਇਓਲੋਜੀ ਦੀ ਡਿਗਰੀ ਹਾਸਲ ਕਰ ਲਈ ਹੈ ਤੇ ਉਹ ਔਰਨੈਕਸ ਯੂਨੀਵਰਸਿਟੀ ਤੋਂ ਪੀ ਐਚ ਡੀ ਕਰ ਰਹੀ ਹੈ। ਪੜ੍ਹਾਈ ਲਿਖਾਈ ਤੋਂ ਇਲਾਵਾ ਉਸਨੇ ਸਕੂਬਾ ਡਾਈਵਿੰਗ, ਸਕਾਈ ਡਾਈਵਿੰਗ ਅਤੇ ਜ਼ੀਰੋ ਗ੍ਰੈਵਿਟੀ ਵਿੱਚ ਰਹਿਣ ਦੀ ਜਿਹੜੀ ਮੁਹਾਰਤ ਹੈ, ਉਹ ਹਾਸਲ ਕਰ ਲਈ ਹੈ। ਇਸ ਤੋਂ ਇਲਾਵਾ ਉਸ ਨੂੰ nasa blueberry ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਅਤੇ ਜੇਕਰ ਸਭ ਕੁਝ ਠੀਕ ਰਹਿੰਦਾ ਹੈ ਤਾਂ ਦੋ ਹਜ਼ਾਰ ਤੇਤੀ ਦੇ nasa ਦੇ ਮੰਗਲ ਮਿਸ਼ਨ ਦੇ ਅਕੋਰਡਿੰਗ ਉਹ ਬੱਤੀ ਸਾਲ ਦੀ ਉਮਰ ਦੇ ਵਿੱਚ ਪਹਿਲੀ ਇਨਸਾਨ ਬਣ ਜਾਵੇਗੀ ਜੋ ਮੰਗਲ ਤੇ ਆਪਣੇ ਕਦਮ ਰੱਖੇਗੀ। ਇਸ ਤੋਂ ਇਲਾਵਾ ਉਸ ਦਾ ਇਹ ਮਿਸ਼ਨ ਸਿਰਫ ਖੁਦ ਤੱਕ ਸੀਮਿਤ ਨਹੀਂ, ਉਹ ਚਾਹੁੰਦੀ ਹੈ ਕਿ ਦੁਨੀਆ ਦੇ ਬੱਚੇ ਆਪਣੇ ਸੁਪਨਿਆਂ ਦੇ ਲਈ ਲੜਨ। ਉਸਨੇ ਕਿਹਾ, ਮੇਰਾ ਟੀਚਾ ਮੰਗਲ ਹੈ, ਪਰ ਮੈਂ ਚਾਹੁੰਦੀ ਹਾਂ ਕਿ ਹਰ ਕੋਈ ਆਪਣੇ ਅਸਮਾਨ ਨੂੰ ਛੂਹੇ। ਐਲੀਸਾ ਦੀ ਜ਼ਿੰਦਗੀ ਅਤੇ ਮਿਸ਼ਨ ਸਾਨੂੰ ਸਿਖਾਉਂਦੇ ਹਨ ਕਿ ਸੁਪਨੇ ਉਦੋਂ ਸੱਚ ਹੁੰਦੇ ਹਨ ਜਦੋਂ ਅਸੀਂ ਉਹਨਾਂ ਲਈ ਦਿਨ ਰਾਤ ਇੱਕ ਕਰ ਦਈਏ। ਉਸ ਦੀ ਹਿੰਮਤ, ਮਿਹਨਤ ਅਤੇ ਸਮਰਪਣ ਸਾਨੂੰ ਦੱਸਦੇ ਹਨ ਕਿ ਕੋਈ ਵੀ ਟੀਚਾ ਅਸੰਭਵ ਨਹੀਂ, ਭਾਵੇਂ ਉਹ ਧਰਤੀ ਤੋਂ ਲੱਖਾਂ ਮੀਲ ਦੂਰ ਮੰਗਲ ਤੇ ਕਿਉਂ ਨਾ ਹੋਵੇ।